ਵੈਦਿਆ ਰਸੋਈਏ ਤੇ ਕਵੀਸ਼ਰਾਂ ਨਾ ਵੈਰ ਮਾੜਾ।
ਚੌਥਾ ਵੈਰ ਘਰ ਦੀ ਜਨਾਨੀ ਨਾਲ ਪਾਈਏ ਨਾ।
ਹੋਰ ਵੈਰ ਪਾਉਣਾ ਮਾੜਾ ਸੂਰਮੇ ਪਲੀਸ ਨਾਲ।
ਸੱਤਵੇਂ ਗੁਆਂਢੀਆਂ ਦੇ ਨਾਲ ਵੀ ਗੜਾਈਏ ਨਾ।
ਆਪੋ ਜਰਵਾਣੇ ਨਾਲ ਸੱਜਣ ਪਰਾਣੇ ਨਾਲ, ਆਪੋ ਜਰਵਾਣੇ ਨਾਲ ਸੱਜਣ ਪਰਾਣੇ ਨਾਲ।
ਦਸਵੇਂ ਮਕਾਨ ਪਾਈਏ ਰਾਜਾ ਨਾ ਗਵਾਈਏ ਨਾ।
ਕੁੜਮ ਜਵਾਈ ਨਾਲ ਗਿਆਰ੍ਹਵੇਂ ਵਗਾੜੀਏ ਨਾ।
ਬਾਰ੍ਹਵੇਂ ਬਿਰਧ ਹੋ ਕੇ ਸ਼ਾਦੀ ਕਰਵਾਈਏ ਨਾ।
ਦੁਸ਼ਮਣਾਂ ਦੀ ਨਿੰਦਿਆ ਨੂੰ ਉਹਨਾਂ ਚਿਰ ਕੀਜੀਏ ਨਾ।
ਜਿੰਨਾ ਚਿਰ ਮਾਰ ਕੇ ਤੇ ਧਿਆਨ ਤੋਂ ਮੁਕਾਈਏ ਨਾ, ਵੀ ਜਿੰਨਾ ਚਿਰ ਮਾਰ ਕੇ ਤੇ ਧਿਆਨ ਤੋਂ ਮੁਕਾਈਏ ਨਾ।
ਜਾਇਦਾਦ ਬਾਪ ਦੀ ਵਿਗਾੜੀਏ ਨਾ ਖਾਲਸਾ ਜੀ।
ਵੈਰੀਆਂ ਦੀ ਚੀਜ਼, ਵੈਰੀਆਂ ਦੀ ਚੀਜ਼ ਕਦੇ ਮੁੱਖ ਤੇ ਟਿਕਾਈਏ ਨਾ।
ਰੱਖ ਕੇ ਤੇ ਭੁੱਖ ਖਾਣਾ ਥੋੜਾ ਪ੍ਰਸ਼ਾਦਾ ਚੰਗਾ।
ਉਹ ਕਦੇ ਵੀ ਸਰੀਰ ਦੀ ਉਹ ਖੁਰਾਕ ਨੂੰ ਵਧਾਈਏ ਨਾ। ਕੈਨੇਡਾ ਦੀ ਧਰਤੀ ਤੇ ਜਾ ਕੇ ਇਹਦੇ ਭਾਂਸੋਂ ਖਾ ਖਾ ਕੇ ਪੀਜੇ ਅੱਠ ਕਿਲੋ weight ਵਧ ਗਿਆ। ਕਦੇ ਵੀ ਸਰੀਰ ਦੀ ਖੁਰਾਕ ਨੂੰ ਵਧਾਈਏ ਨਾ।
ਸੂਲ ਵਿੱਚ ਦਾਲ ਅਤੇ ਤਾਪ ਮੇ ਘਿਓ ਮਾੜਾ।
ਹੋਵੇ ਬਵਾਸੀਰ ਤੇ ਮਿਰਚ ਲਾਲ ਖਾਈਏ ਨਾ।
ਬਾਹਮਣਾਂ ਨੂੰ ਮਾਸ ਤੇ ਸ਼ਰਾਬ ਮਾੜੀ ਕਾਜ਼ੀਆਂ ਨੂੰ। ਕੱਲੇ ਬਾਹਮਣਾਂ ਨੂੰ ਨਹੀਂ, ਮਰ ਜਾਣੀ ਸੈਕਟਰੀ ਸਾਹਿਬ ਸਾਰਿਆਂ ਨੂੰ ਮਾੜੀ ਐ। ਬਾਹਮਣਾਂ ਨੂੰ ਮਾਸ ਤੇ ਸ਼ਰਾਬ ਮਾੜੀ ਕਾਜ਼ੀਆਂ ਨੂੰ।
ਸਿੱਖਾਂ ਨੂੰ ਤਮਾਕੂ ਮਾੜਾ ਝੂਠ ਬਤਲਾਈਏ ਨਾ।
ਰਾਗੀਆਂ ਨੂੰ ਤੇਲ ਖੱਟਿਆਈ ਮਾੜੀ ਖਾਲਸਾ ਜੀ।
ਇੱਛਾ ਕਦੀ ਐਬ ਦੀ ਮੱਲਾਂ ਨੂੰ ਹੋਣੀ ਚਾਹੀਏ ਨਾ।
ਭੈਂਗਾ ਬਿੱਲਾ ਕੱਕਾ ਗੰਜਾ ਖੋਦਾ ਟੀਰਾ ਖਿੱਚੋ ਤਾਣਾ।
ਇਹਨਾਂ ਸੱਤਾਂ ਨਾਲ ਤਾਂ ਵਿਹਾਰ ਬਹੁਤਾ ਪਾਈਏ ਨਾ।
ਮਾਈ ਬਾਪ ਤਾਈਂ ਗਾਲ ਕੱਢਣੀ ਬਹੁਤ ਮਾੜੀ।
ਸੱਜਣਾ ਦੇ ਘਰ ਨਿੱਤ ਬਿੰਦੇ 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 ਜਾਈਏ ਨਾ।
ਜਿੱਥੇ ਹੋਵੇ ਰੱਖਣਾ ਲਿਹਾਜ਼ ਕੁਝ ਦੇਰ ਤਾਈਂ।
ਉਥੇ ਲੈਣ ਦੇਣ ਦਾ ਵਿਹਾਰ ਬਹੁਤਾ ਪਾਈਏ ਨਾ।
ਭੇਦ ਘਰ ਆਪਣੇ ਦਾ ਦੱਸੀਏ ਨਾ ਦੂਸਰੇ ਨੂੰ।
ਰਾਹ 'ਚ ਜਨਾਨੀ ਕੱਲੀ ਜਾਂਦੀ ਨੂੰ ਬੁਲਾਈਏ ਨਾ।
ਫਿਰ ਜਿਸ ਨਾਲ ਬੈਠ ਕੇ ਤੇ ਇੱਕੇ ਭਾਂਡੇ ਖਾ ਲਈਏ ਸੱਜਣੋ, ਜਿਹਦੇ ਨਾਲ ਬੈਠ ਕੇ ਤੇ ਇੱਕੇ ਭਾਂਡੇ ਖਾ ਲਈਏ।
ਯਾਦ ਰੱਖੋ, ਯਾਦ ਰੱਖੋ, ਬੁਰਾ ਕਦੇ ਉਸ ਦਾ ਤਕਾਈਏ ਨਾ।
ਦੁਨੀਆ 'ਚ ਵਿਰਲੇ ਸੱਜਣ ਰਹਿ ਗਏ ਖਾਲਸਾ ਜੀ।
ਆ ਬਿਨਾਂ ਅਜਮਾਇਸ਼ ਕੀਤੇ ਪੱਗ ਨੂੰ ਵਟਾਈਏ ਨਾ। ਬਿਨਾਂ ਅਜਮਾਇਸ਼ ਕੀਤੇ ਪੱਗ ਨੂੰ ਵਟਾਈਏ ਨਾ।
ਹੁਣ ਐਸ ਗੱਲ ਦਾ ਲੱਖਾਂ ਰੁਪਈਆ ਮੁੱਲ ਜੇ, ਬਿਨਾਂ ਅਜਮੈਸ਼ ਕੀਤੇ ਪੱਗ ਨੂੰ ਵਟਾਈਏ ਨਾ। ਕਈ ਬੰਦੇ ਰਾਤ ਨੂੰ ਘੁੱਟ ਕ ਪੀ ਕੇ ਕਹਿਣਗੇ ਤੂੰ ਮੇਰਾ ਮੈਂ ਤੇਰਾ, ਇਹ ਸਾਂਝਾਂ ਸਿਰਾਂ ਨਾਲ ਨਿਬੜ ਗਈਆਂ ਸਿਰਾਂ ਨਾਲ। ਤੇ ਦਿਨੇ ਪਤਾ ਲੱਗਦਾ ਤੇ ਬੜਾ ਚਲਾਕ ਨਿਕਲਿਆ। ਉਹਦੀ ਪਾਰਟੀ ਆਪਦੀ ਪਾਰਟੀ ਉਹਦੇ ਸਿਰ ਤੇ ਰੱਖ ਕੇ ਤੇ ਚੰਗੀ ਲੈ ਕੇ ਫੁਰਰ ਹੋ ਗਿਆ। ਇਹੋ ਜਿਹੇ ਵੀ ਕਈ ਹੈਗੇ ਆ। ਦੁਨੀਆ ਤੇ ਵਿਰਲੇ ਸੱਜਣ ਰਹਿ ਗਏ ਖਾਲਸਾ ਜੀ,
ਬਿਨਾਂ ਅਜਮੈਸ਼ ਕੀਤੇ ਪੱਗ ਨੂੰ ਵਟਾਈਏ ਨਾ।
ਵੀਰ ਬੱਲਾ ਮਿਲਣਾ ਨਸੀਬ ਆਪੋ ਆਪਣਾ ਏ,
ਕਿਸੇ ਦੀ ਚੰਗੀ ਚੀਜ਼ ਵੇਖ ਚਿੱਤ ਨੂੰ ਡਲਾਈਏ ਨਾ।
ਨਜਾਇਜ਼ ਹਥਿਆਰ ਕਦੇ ਰੱਖੀਏ ਨਾ ਖਾਲਸਾ ਜੀ,
ਵੇਖ ਕੇ ਪੁਲਿਸ ਕਦੇ ਅੱਖ ਨੂੰ ਚੁਰਾਈਏ ਨਾ।
ਲਾਗੀਆਂ ਦੇ ਲਾ ਕੋਲੋਂ ਹੱਥ ਕਦੇ ਘੁੱਟੀਏ ਨਾ।
ਆਓ ਸੀਰੀਆਂ ਦੀ ਰੋਟੀ ਕਦੇ ਉਹ ਵੱਖਰੀ ਪਕਾਈਏ ਨਾ। ਸੀਰੀਆਂ ਦੀ ਰੋਟੀ ਕਦੇ ਵੱਖਰੀ ਪਕਾਈਏ ਨਾ।
ਪੁਲਿਸ ਦੇ ਟੌਟਾਂ ਦੀ ਉਮਰ ਬਹੁਤ ਥੋੜੀ ਹੁੰਦੀ,
ਥਾਣੇ ਜਾ ਕੇ ਮੁਖਬਰੀ ਕਿਸੇ ਦੀ ਕਰਨੀ ਚਾਹੀਏ ਨਾ।
ਕਰੀਏ ਸਲੌਤ ਕਦੇ ਮੁਖੋਂ ਆਪੇ ਆਪਣੀ ਨਾ।
ਨੌਕਰ ਤੇ ਨਾਰ ਤਾਈਂ ਮੂੰਹ ਤੇ ਵਡਿਆਈਏ ਨਾ, ਵੀ ਨੌਕਰ ਤੇ ਨਾਰ ਤਾਈਂ ਮੂੰਹ ਤੇ ਵਡਿਆਈਏ ਨਾ।
ਹਾਂਜੀ ਹਾਂਜੀ ਉਹਨਾਂ ਚਿਰ ਕਹਿੰਦੇ ਰੋ ਵਿਚੋਲੇ ਤਾਈਂ, ਹਾਂਜੀ ਹਾਂਜੀ ਉਹਨਾਂ ਚਿਰ, ਆ ਵੀ ਗੱਲ ਧਿਆਨ ਨਾਲ ਸੁਣਿਓ। ਹਾਂਜੀ ਹਾਂਜੀ ਉਹਨਾਂ ਚਿਰ ਕਹਿੰਦੇ ਰੋ ਵਿਚੋਲੇ ਤਾਈਂ,
ਆਓ ਜਿੰਨਾ ਚਿਰ ਵਿਆਹ ਕੇ ਡੋਲਾ ਉਹ ਘਰ ਚ ਲਿਆਈਏ ਨਾ। ਨਹੀਂ ਤੇ ਵਿਆਹ ਤੋਂ ਪਹਿਲਾਂ ਹੀ ਭਾਨੀ ਮਾਰ ਕੇ ਤੇ ਗੁੱਡਾ ਬੋ ਕਰ ਦਿੰਦੇ ਆ। ਜਿੰਨਾ ਚਿਰ ਵਿਆਹ ਕੇ ਡੋਲਾ ਘਰ ਚ ਲਿਆਈਏ ਨਾ।
ਹੁੰਦੀ ਰੱਬ ਵਰਗੀ ਪੰਚਾਇਤ ਕਦੇ ਮੋੜੀਏ ਨਾ।
ਆਓ ਥੋੜੀ ਗੱਲ ਪਿੱਛੇ ਨਾਲ ਸੱਜਣਾ ਗਵਾਈਏ ਨਾ। ਥੋੜੀ ਗੱਲ ਪਿੱਛੇ, ਥੋੜੀ ਗੱਲ ਪਿੱਛੇ ਨਾਲ ਸੱਜਣਾ ਗਵਾਈਏ ਨਾ।
ਸਟੇਸ਼ਨਾਂ ਦੇ ਮੂਰੇ ਤੇ ਸਰਾਂ ਦੇ ਅੱਗੋਂ ਹੋਟਲਾਂ ਦੇ,
ਇਹਨਾਂ ਤਾਂ ਦੁਕਾਨਾਂ ਤੋਂ ਕਦੇ ਵੀ ਖਾਣਾ ਖਾਈਏ ਨਾ।
ਹਲਕੇ ਨੂੰ ਪਾਣੀ ਮਾੜਾ ਤੇਲ ਮਾੜਾ ਖੰਗ ਤਾਈਂ,
ਮਿਰਗੀ ਵਾਲੇ ਤਾਈਂ ਉੱਤੇ ਕੋਠੇ ਦੇ ਚੜਾਈਏ ਨਾ।
ਬਿੱਲਿਆਂ ਨੂੰ ਮੱਖਣੀ ਤੇ ਕੁੱਤਿਆਂ ਨੂੰ ਖੀਰ ਮਾੜੀ, ਬਿੱਲਿਆਂ ਨੂੰ ਮੱਖਣੀ ਤੇ ਕੁੱਤਿਆਂ ਨੂੰ ਖੀਰ ਮਾੜੀ।
ਕੋੜੇ ਬੰਦੇ ਤਾਈਂ, ਕੋੜੇ ਬੰਦੇ ਤਾਈਂ ਮਾਸ ਕਦੇ ਵੀ ਖਵਾਈਏ ਨਾ।
ਨੱਕ ਵਿੱਚ ਉਂਗਲੀ ਤੇ ਫੇਰੀਏ ਨਾ ਡੱਕਾ ਕੰਨ,
ਧੀਆਂ ਭੈਣਾਂ ਵਿੱਚ ਬੰਦਾ ਓਪਰਾ ਬਿਠਾਈਏ ਨਾ।
ਵੈਰ ਤੇ ਪ੍ਰੇਮ ਪਾਉਣਾ ਮੂਰਖਾਂ ਨਾ ਬਹੁਤ ਮਾੜਾ।
ਵਿਪਤਾ ਜੇ ਪੈ ਜੇ ਵੀਰ ਬੱਲਾ ਘਬਰਾਈਏ ਨਾ।
ਉਤਰੀਏ ਤੇ ਚੜੀਏ ਨਾ ਤੁਰੀ ਜਾਂਦੀ ਰੇਲ ਵਿੱਚੋਂ,
ਹਰ ਇੱਕ ਬੰਦੇ ਨਾਲ ਮੂੰਹ ਤੇ ਵਿਗੜਾਈਏ ਨਾ।
ਜਿਹੜੇ ਨਾ ਪੜਾਉਣ ਮਾਪੇ ਵੈਰੀ ਨੇ ਉਹ ਪੁੱਤਰਾਂ ਦੇ।
ਕਹਿਣਾ ਰਾਜਨੀਤੀ ਦਾ ਮਨੋਂ ਗੱਲ ਲਾਈਏ ਨਾ।
ਦੂਣੀ ਇੱਜ਼ਤ ਕਰੇ ਹੋਵੇ ਆਪ ਦੀ ਕਰਾਉਣੀ ਜਿੰਨੇ,
ਨਸ਼ਾ ਪੀ ਟਰੱਕ ਬੱਸ ਕਦੇ ਵੀ ਚਲਾਈਏ ਨਾ।
ਤੱਤੇ ਪਾਣੀ ਨਾਲ ਪੈਰ ਪ੍ਰਾਹੁਣੇ ਦੇ ਧਵਾਉਣੇ ਚੰਗੇ, ਤੱਤੇ ਪਾਣੀ ਨਾਲ, ਤੱਤੇ ਪਾਣੀ ਨਾਲ। ਇਹ ਵੀ ਗੱਲ ਧਿਆਨ ਨਾਲ ਸੁਣਿਓ, ਤੱਤੇ ਪਾਣੀ ਨਾਲ ਪੈਰ ਪ੍ਰਾਹੁਣੇ ਦੇ ਧਵਾਉਣੇ ਚੰਗੇ।
ਆ ਬਿਸਤਰਾ ਖਰਾਬ ਹੋ ਜੂ ਪੈਰ ਜੇ ਧੁਆਈਏ ਨਾ।
ਕਈ ਵਾਂਢੇ ਜਾ ਕੇ ਥੋੜੀ ਜੀ ਪੀ ਕੇ ਤੇ ਲਿਬੜੇ ਪੈਰੀ ਉਤਰੇ ਚੜ ਜਾਂਦੇ ਐ, ਬਿਸਤਰਾ ਖਰਾਬ ਹੋ ਜੂ ਪੈਰ ਜੇ ਧੁਆਈਏ ਨਾ।
ਦਹੀਂ ਵੀ ਉੱਤੇ ਡੋਲਦੇ ਆ। ਦੇ ਦਈਏ ਰੁਪਈਆ ਜਿੱਥੇ ਬਣਦਾ ਹੋਵੇ ਜਾਂਦੇ ਆਈ,
ਆ ਤੁਰਨ ਲੱਗਿਆ ਵੇ ਕਦੇ ਛਿੱਲੜ ਲੁਹਾਈਏ ਨਾ, ਤੁਰਨ ਲੱਗੇ ਐਵੇਂ ਕਦੇ ਛਿੱਲੜ ਲਵਾਈਏ ਨਾ।
ਜੇ ਬਹੁਤਾ ਬੋਲੀਏ ਤੇ ਕਮਲਾ ਸ਼ਦਾਈ ਕਹਿੰਦੇ,
ਜੇ ਰਹੀਏ ਚੁੱਪ, ਜੇ ਰਹੀਏ ਚੁੱਪ ਫਿਰ ਆਖਦੇ ਬਿਮਾਰ ਹੈ।
ਚਿੱਟੇ ਲੀੜੇ ਪਾਈਏ ਫਿਰ ਆਖਦੇ ਲਿਆਉਂਦਾ ਕਿੱਥੋਂ,
ਰੱਖੀਏ ਜੇ ਮੈਲੇ ਦਿੰਦੇ ਦੂਰੋਂ ਦਰਕਾਰ ਹੈ,
ਰੱਜ ਕੇ ਜੇ ਖਾਈਏ ਕਹਿੰਦੇ ਦਿਨਾਂ 'ਚ ਹੀ ਉਜੜੀ ਜਾਊ।
ਜੇ ਰਹੀਏ ਭੁੱਖੇ ਕਹਿੰਦੇ ਕੰਗਲਾ ਗਵਾਰ ਹੈ।
ਇੱਥੇ ਉੱਥੇ ਪੱਤ ਰੱਖੇ ਵਾਹਿਗੁਰੂ ਹੀ ਵੀਰ ਬੱਲਾ,
ਕਿਸੇ ਪਾਸੇ ਜਿੱਤਿਆ ਨਾ ਜਾਂ।
ਜਾਂਦਾ ਸੰਸਾਰ ਹੈ। ਹੋ ਇਹ ਹੈ ਸੱਚੀਆਂ ਤੇ ਖਰੀਆਂ ਜ਼ਿੰਦਗੀ ਵਿੱਚ ਕੰਮ ਆਉਣ ਵਾਲੀਆਂ ਗੱਲਾਂ। ਇਹਨਾਂ ਕੁਝ ਕਹਿੰਦੇ ਹੋਏ ਖੰਮਾਂ ਦੇ ਜਾਚਕਾਂ।